ਕਾਲ ਜੀ ਮਾਈਕਲ ਜੀ ਕਾ ਖਾਲਸਾ ਮਾਈਕਲ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਐਮ ਐਲ ਏ ਹਲਕਾ ਅਜਨਾਲਾ ਮੈਂ ਇਸ ਵੇਲੇ ਅਜਨਾਲਾ ਵਿਧਾਨ ਸਭਾ ਹਲਕੇ ਦੇ ਪਿੰਡ ਦਰਿਆ ਮੂਸਾ ਤੇ ਬਿਲਕੁਲ ਕੰਢੇ ਤੇ ਦਰਿਆ ਆਬੀ ਦੇ ਕੰਢੇ ਤੇ ਖੜਾ ਜਿੱਥੇ ਪਾਣੀ ਦੀ ਬਹੁਤ ਵੱਡੀ ਟਾਲ ਲੱਗੀ ਆ ਪਿੱਛੇ ਜ਼ਮੀਨਾਂ ਸਭ ਡੁੱਗੀਆਂ ਮੈਂ ਉਹ ਦੇਖਣ ਆਇਆ ਸੀਗਾ ਪਹਿਲਾਂ ਰਸਤਾ ਨਹੀਂ ਸੀਗਾ ਹੁਣ ਮੈਂ ਦੇਖਿਆ ਕਿੱਦਾਂ ਸਭ ਦੂ ਦੂ ਤੱਕ ਬਦਵਾਦੀ ਹੋ ਗਈ ਸਾਰੀ ਸੋ ਮੈਂ ਇਹ ਬੇਨਤੀ ਕਰਦੀ ਆਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹ ਪੰਜਾਬ ਆਦੇ ਸਾਡਾਂ ਦਾ ਸਰਵੇ ਕਰਨ ਵਾਸਤੇ ਦੌਰਾ ਕਰਨ ਵਾਸਤੇ ਆਦੇ ਮੇਰੀ ਉਹਨਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਸ ਸੂਬੇ ਨੇ ਪੰਜਾਬ ਨੇ ਇਸ ਦੇਸ਼ ਨੂੰ ਬਹੁਤ ਕੁਝ ਦਿੱਤਾ ਦੇਖ ਦੀ ਆਜ਼ਾਦੀ ਦੇ ਵਿੱਚ ਬਹੁਤ ਅਦੋਲਤਾ ਕੀਤਾ ਉਹ ਦੇਸ਼ ਦੇ ਵਿੱਚ ਬਹੁਤ ਸਾਰਾ ਅੰਨ ਪੈਦਾ ਕਰਕੇ ਦਿੱਤਾ ਇਸ ਕਰਕੇ ਅੱਜ ਬਹੁਤ ਔਖਾ ਟਾਈਮ ਹੈ ਪੰਜਾਬ ਤੇ ਤੇ ਮੇਰੀ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਹੈ ਕਿ ਪਹਿਲਾਂ ਤਾਂ ਜਿਹੜੀ ਪੰਜਾਬ ਸਰਕਾਰ ਦਾ ਬਕਾਇਆ ਰਹਿਦਾ ਕਰੀਬ 60000 ਕਰੋੜ ਦਾ ਕੇਂਦਰ ਸਰਕਾਰ ਦਾ ਉਹ ਪ੍ਰਧਾਨ ਮੰਤਰੀ ਨੂੰ ਜਿਹੜਾ ਜਾਰੀ ਕਰਨਾ ਚਾਹੀਦਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਥੋੜੇ ਦਿਨ ਪਹਿਲਾਂ ਲੈਟਰ ਵੀ ਲਿਖੀ ਸੀਗੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪ੍ਰਧਾਨ ਮੰਤਰੀ ਜੀ ਨੂੰ ਕਿ ਸਾਡਾ ਉਹ 60000 ਕਰੋੜ ਰੁਪਇਆ ਜੀਐਸਟੀ ਦਾ ਆਰਡੀਐਫ ਦਾ ਐਮਡੀਐਫ ਦਾ ਉਹ ਜਿਹੜਾ ਜਾਰੀ ਕੀਤਾ ਜਾਵੇ ਦੂਜਾ ਮੈਂ ਕਿਉਂਕਿ ਬਿਲਕੁਲ ਪਾਕਿਸਤਾਨ ਦੇ ਕੰਡੇ ਤੇ ਖੜਾ ਸਾਹਮਣੇ ਅਗਲੇ ਪਾਸੇ ਜਿਹੜਾ ਪਾਕਿਸਤਾਨ ਹੈ ਬਾਰਡਰ ਆ ਸਾਨੂੰ ਹਮੇਸ਼ਾ ਜਦੋਂ ਕੋਈ ਲੜਾਈਆਂ ਹੁੰਦੀਆਂ ਕੋਈ ਪਾਕਿਸਤਾਨ ਦੇ ਨਾਲ ਤਣਾਉ ਪੂਰਤੀ ਬਣ ਜਾਂਦੀ ਹੈ ਤੇ ਅਜਨਾਲਾ ਵਾਲੇ ਡਬਲ ਜਿਹੜਾ ਉਹ ਮਾਤ ਚੱਲਦੇ ਆ ਸੋ ਸਾਨੂੰ ਤਾਂ ਹਰ ਸਾਲ ਹੀ ਕੋਈ ਨਾ ਕੋਈ ਮਾਤ ਪੈ ਜਾਂਦੀ ਹੈ ਇਸ ਕਰਕੇ ਮੈਂ ਪਹਿਲਾਂ ਵੀ ਗਵਰਨਰ ਸਾਹਿਬ ਨੂੰ ਸ਼ਿਵਦਾ ਚਵਾਨ ਜੀ ਨੂੰ ਅੱਜ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਉਹ ਪੰਜਾਬ ਤੋਂ ਇਲਾਵਾ ਜਿਹੜਾ ਸਾਨੂੰ ਅਜਨਾਲੇ ਨੂੰ ਵੱਖਰੀ ਕੈਟਾਗਰੀ ਦੇ ਵਿੱਚ ਰੱਖ ਕੇ ਜਿਹੜਾ ਬਾਰਡਰ ਦਾ ਏਰੀਆ ਰੱਖ ਕੇ ਬਾਰਡਰ ਦੇ ਏਰੀਆ ਦੀਆਂ ਜਿਹੜੀਆਂ ਸਵੱਸੀਆਂ ਵਾਂ ਉਹਨਾਂ ਨੂੰ ਸਾਹਮਣੇ ਰੱਖ ਕੇ ਸਾਨੂੰ 2000 ਕਰੋੜ ਦਾ ਪੈਕੇਜ ਜਿਹੜਾ ਦਿੱਤਾ ਜਾਵੇ ਤਾਂ ਜੋ ਇਹ ਨਾਲਾ ਮੁੜ ਕੇ ਆਪਣੇ ਪੈਰਾਂ ਤੇ ਖੜਾ ਹੋ ਜਾਵੇ। ਅਜ ਨਾਲੇ ਦੇ ਕਿਸਾਨਾਂ ਦਾ, ਅਜ ਨਾਲੇ ਦੇ ਮਜ਼ਦੂਰਾਂ ਦਾ, ਦੁਕਾਨਦਾਰਾਂ ਦਾ ਬਹੁਤ ਨੁਕਸਾਨ ਹੋ ਗਿਆ। ਸਾਡਾ ਸਭ ਕੁਝ ਵਿਦਵਾਦ ਹੋ ਗਿਆ ਪ੍ਰਧਾਨ ਮੰਤਰੀ ਜੀ। ਤੁਸੀਂ ਇਸ ਦੇਸ਼ ਦੇ ਪ੍ਰਧਾਨ ਮੰਤਰੀ ਜੇ ਮੈਨੂੰ ਆਸ ਹੈ ਕਿ ਤੁਸੀਂ ਸਾਰੇ ਦੇਸ਼ ਨੂੰ ਇੱਕ ਹੀ ਅੱਖ ਦੇ ਨਾਲ ਦੇਖੋਗੇ। ਪੰਜਾਬ ਦੇਸ਼ ਦਾ ਬੜਾ ਮਹੱਤਵਪੂਰਨ ਸੂਬਾ ਹੈ। ਸੋ ਇਹ ਸੂਬੇ ਦਾ ਵਿਸ਼ੇਸ਼ਤਾ ਉਤੇ ਖਿਆਲ ਰੱਖਿਆ ਜਾਵੇ ਜੋ ਕੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਮੰਗਿਆ ਉਹ ਵੀ ਦਿੱਤਾ ਜਾਵੇ ਔਰ ਹੜ੍ਹਾਂ ਦਾ ਜਿਹੜਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ ਉਹ ਵੀ ਦਿੱਤਾ ਜਾਵੇ ਤੇ ਸਾਡੇ ਅਜਨਾਲੇ ਲਈ ਵੀ ਜਿਹੜਾ ਖਿਆਲ ਰੱਖਿਆ ਜਾਵੇ ਤੁਸੀਂ ਆ ਰਹੇ ਹੋ ਤੁਸੀਂ ਸ਼ਿਵਦਾ ਚੋਹਾਂ ਵਾਂਗੂ ਮਨਵਾਸ ਹੈ ਕਿ ਖਾਲੀ ਹੱਥੀ ਨਹੀਂ ਆਓਗੇ ਨਾ ਖਾਲੀ ਹੱਥੀ ਜਾਓਗੇ ਜੂੜ ਆਓਗੇ ਤੇ ਪੰਜਾਬ ਨੂੰ ਕੁਝ ਤਾਂ ਕੁਝ ਦੇ ਕੇ ਜਾਓ ਮੈਂ ਇਹ ਤੁਹਾਨੂੰ ਬੇਨਤੀ ਕਰਨੀ ਸੀਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ